ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427719817। ਬਾਈ ਨਾਮ ਐਡਰੈਸ ਦੱਸੋ ਵੀਰੇ ਆਪਣਾ।
ਸਤਿ ਸ੍ਰੀ ਅਕਾਲ ਜੀ। ਨਾਮ ਵੀਰੇ ਜਸਵਿੰਦਰ ਸਿੰਘ ਹੈ ਜੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ ਆਪਣਾ।
ਮੋਬਾਈਲ ਨੰਬਰ ਹੈਗਾ 97796 ਜੀ 05180।
9779605180।
ਹਾਂਜੀ।
ਜਿਹੜੇ ਆਪਾਂ ਬੈੜ ਦੇਖੀ ਜਾਂਦੇ ਆ, ਇਹ ਆ ਗਈ ਆਪਣੀ ਜਰਸੀ ਕੈਟਾਗਰੀ 'ਚ ਹਨਾ?
ਹਾਂਜੀ ਹਾਂ, ਜਰਸੀ ਦੇ ਵਿੱਚ ਹੈ
ਠੀਕ ਹੈ, ਤੇ ਕਿਹੜਾ ਸੂਆ ਸੂਈ ਹੈ ਇਹ?
ਵੀਰੇ। ਦੂਸਰਾ ਸੂਆ ਸੂਈ ਹੈ ਜੀ।
ਕਦੋਂ ਕੁ ਸੂਈ ਹੈ ਇਹ?
ਇਹ ਕੱਲ ਦੀ ਸੂਈ ਹੈ ਜੀ, ਬੌਲੇ ਤੋਂ ਬਿਲਕੁਲ ਸਾਫ਼ ਅੱਜ ਸਵੇਰ ਦੀ ਜੀ।
ਬੱਚਾ ਇਹਨੇ ਕੀ ਦਿੱਤਾ?
ਬੱਚਾ ਮੇਲ ਦਿੱਤਾ ਜੀ।
ਠੀਕ ਹੈ, ਨਾੜੂਆ ਜਮਾ ਨਾਲ ਆ ਗੋਡੇ ਜਿੱਡਾ।
ਜਮਾ ਨਾਲ ਆ ਜੀ, ਤੇ ਮੰਨ ਕੇ ਅੱਜ ਸਵੇਰ ਜਮਾ ਟਿੱਪੋ ਟਿੱਪ, ਧਾਰ ਵੀ ਨਹੀਂ ਛੱਡੀ ਹੋਈ ਥੱਲੇ।
ਜੇਰ ਜਰੋਕਿਆ,
ਜੇਰ ਵਗੈਰਾ ਦੀ ਡਾਨਾ ਜੀ, ਵੀਡੀਓ ਆਪਣੇ ਕੋਲੇ ਬਣੀ ਹੋਈ ਆ, ਧਾਰਾ ਮਾਰ ਕੇ ਦਿਖਾਵਾਂਗੇ
ਧਾਰਾ ਮਾਰ ਕੇ ਦਿਖਾ ਸਕਦੇ ਹੋ? ਦਵਾਈ ਦੇਖੋ, ਧਾਰਾ ਧੂਰਾ ਕਿਆ ਬਾਤ ਹੈ, ਇੱਕ ਨੰਬਰ ਆ ਜਮਾ। ਤੇ ਵੀਰੇ ਨਿਆਣਾ ਵੀ ਪਾਉਣ ਜ਼ਰੂਰਤ ਨਹੀਂ ਹਨਾ?
ਜਮਾ ਬੌਲਾ ਵੀਰੇ, ਹਜੇ ਦੇਖ ਚੀਪੇ ਹੀ ਮਾਰੀ ਜਾਂਦੀ ਆ।
ਠੀਕ ਹੈ, ਨਿਆਣਾ ਪੈਸੇ ਪਾਉਣਾ ਪਵਾ ਲੈਂਦੀ ਆ।
ਜੇ ਪਾਉਣਾ ਪਾ ਲੈ, ਨਹੀਂ ਕੋਈ ਪ੍ਰੋਬਲਮ ਹੀ ਹੈ ਨਹੀਂ।
ਠੀਕ ਹੈ, ਧਾਰਾ ਧੂਰਾ ਇੱਕ ਨੰਬਰ ਆ ਜਮਾ, ਕਿਆ ਬਾਤ ਆ ਹਨਾ?
ਜਮਾ ਇੱਕ ਨੰਬਰ, ਪੈਰ ਵੀ ਨਹੀਂ ਚੱਕਦੀ ਯਾਰ, ਕੋਈ ਗੰਢ ਨਹੀਂ ਨਾੜ ਦੀ, 100% ਗਾਰੰਟੀ ਆਪਣੀ ਥੱਲੋਂ।
ਠੀਕ ਆ, ਮੋਟਾ ਮੋਟਾ ਝੋਨਾ ਜਮਾ ਹਨਾ?
ਹਾਂ, ਜਮਾ ਪੋਲੀ ਰੂਮ ਵਰਗੀ।
ਤੇ ਦੁੱਧ ਦੀ ਐਵਰੇਜ ਕੀ ਰਹੂਗੀ?
ਦੁੱਧ ਵੀਰੇ ਪਲੂਣ ਦਾ 20 ਕਿਲੋ ਖਰਾ ਦੁੱਧ ਦਿੱਤਾ ਹੋਇਆ,
ਕਹਿਣ ਦਾ ਭਾਵ 20 ਮੰਨ ਕੇ ਲੈ ਲੇ ਬੰਦਾ, ਪਰ ਇਹ ਲੇਵਾ ਗਵਾਹੀ ਭਰਦਾ ਵੀ 20 ਤੋਂ ਪਾਰ ਦੁੱਧ ਦਊਗੀ।
20 ਤੋਂ ਬਾਹਰ ਦੁੱਧ ਦੇਊਗੀ।
ਤੇ ਪਾਉ ਵੀ ਫਾਇਦਾ ਵਾਲਾ, ਕਿਉਂਕਿ ਜਰਸੀ ਦਾ ਕ੍ਰਾਸ ਹੈ ਇਹਦੇ ਵਿੱਚ ਹਨਾ।
ਹਾਂ ਹਾਂ ਜੀ, 5-0 ਫੈਂਟ ਦਾ ਦੁੱਧ ਪਾਊਗੀ।
ਮਗਰ ਆ ਗਿਆ ਬੱਚਾ, ਜੇਰ ਜੂ ਰੋਕਿਆ, ਧਾਰ ਰੋਕਿਆ। ਇਹਦੇ ਆਪਾਂ ਪੈਸੇ ਕਿੰਨੇ ਲੈਣੇ ਆ?
ਹਾਂਜੀ, ਪੈਸੇ ਵੀਰੇ 75,000 ਰੁਪਏ ਦੀ ਦੇ ਦਾਂਗੇ ਜੀ ਆਪਾਂ, ਛੋੜ ਛੱਪਾ ਕਰਾਂਗੇ ਜੀ।
ਮਾਨ ਤਾਣ ਤੋਰੀ ਬਾਹਰ ਨੂੰ।
ਤੋਰ
ਸੋ ਵੀਰ ਤੋਰਾ ਵਗੈਰਾ ਚੈੱਕ ਕਰੋ ਬੱਚੀ ਦਾ, ਜੈਨੂਅਨ ਦੂਜਾ ਸੂਆ ਸੂਈ ਆ, ਕਾਲੇ ਰੰਗ ਦੇ ਵਿੱਚ ਆ ਗਈ, ਜਰਸੀ ਦਾ ਕ੍ਰਾਸ ਹੈ ਇਹਦੇ ਵਿੱਚ, HF ਦੇ ਵਿੱਚ।
ਥਣ ਥੁਣ ਦੇਖ ਢਿੱਲੋਂ ਕਿੰਨਾ ਸੋਹਣਾ ਮਾਰਿਆ ਕੱਢ ਕੇ।
ਇਹਨੇ ਦੁੱਧ ਵੀ ਜ਼ਿਆਦਾ ਦੇਣਾ ਤੇ ਦੇਣਾ ਵੀ ਫੈਟ ਵਾਲਾ ਹਨਾ।
ਦੁੱਧ 20 ਕਿਲੋ ਖਰਾ ਦੇਣਾ ਜੀ।
ਸੋ 20 ਕਿਲੋ ਦੁੱਧ ਮੰਨ ਕੇ ਜਿਹੜਾ ਮਰਜ਼ੀ ਬੰਦਾ ਲੈ ਜੇ, ਰੇਟ 75,000 ਆ। ਜੇਰ ਧਾਰ ਭਾਰ ਸਾਰਾ ਕੁਝ ਓਕੇ ਆ ਜਮਾ। 75,000 ਚੋਂ ਮਾਨਤਾਨ ਹੋ ਜਾਊਗਾ। 9779605180 ਵੀਰ ਦਾ ਮੋਬਾਈਲ ਨੰਬਰ ਆ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਬੇਧੜਕ ਹੋ ਕੇ ਲੈ ਜਿਓ, ਨਿਆਣਾ ਪਾਉਣਾ ਪਾਲੋ, ਨਹੀਂ ਪਾਉਣਾ ਨਾ ਪਾਓ, ਕੋਈ ਦਿੱਕਤ ਨਹੀਂ।
ਬਾਹਲੀ ਠੰਡੀ ਆ ਬਈ ਯਾਰ, ਚਾਹੇ ਬਾਰ-ਬਾਰ ਛੱਡ ਛੱਡ ਕੇ ਬੈਠੀ ਜਾਵੇ। ਆਹ ਦੇਖ ਲੈ ਚਾਹੇ,
ਠੀਕ ਹੈ, ਮੰਨ ਲਾ ਇਦਾਂ ਦੀ ਬੈਠ ਲੈ ਕੇ ਬੰਦਾ ਲਾਂਭਾ ਦੇ ਦੇ, ਫਿਰ ਤਾਂ ਗਾਂ ਰੱਖਣ ਦਾ ਫਾਇਦਾ ਹੀ ਨਹੀਂ ਕੋਈ ਹਨਾ।
ਲੈ ਚਾਹੇ ਦੁਬਾਰੇ ਚੋਣ ਬਹਿ ਜਾ, ਜਮਾ ਬਰਫ ਵਰਗੀ, ਛੋੜ ਛੱਪਾ ਹੋ ਜੂ ਵੀਰੇ।
ਠੀਕ ਹੈ, ਠੰਡੀ ਸੀਲ ਆ ਜਮਾ। 75 ਚ ਮਾਨਤਾਨ ਕਰ ਦਾਂਗੇ। ਠੀਕ ਹੈ, ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ।